ਜਗਰਾਓਂ ਦੇ ਵਿੱਚ ਦਿਨ ਦਿਹਾੜੇ ਚੱਲ ਰਹੀਆਂ ਗੋਲੀਆਂ ਤੇ ਸ਼ਹਿਰ ਵਿੱਚ ਵਿਗੜ ਰਹੀ ਕਾਨੂੰਨ ਵਿਵਸਥਾ ਪ੍ਰਤੀ ਮੰਗ ਪੱਤਰ ਦੇਣ ਲਈ ਸ਼ਹਿਰ ਦੇ ਸਾਰੇ ਸੁਨਿਆਰੇ, ਵਪਾਰੀ, ਸਮਾਜਿਕ ਜਥੇਬੰਦੀਆਂ ਦੇ ਆਗੂ ਐਸਐਸਪੀ ਜਗਰਾਓਂ ਕੋਲ ਪਹੁੰਚੇ ਨੇ। ਇਸ ਮੌਕੇ ਉਹਨਾਂ ਕਿਹਾ ਕਿ ਜੇਕਰ 24 ਘੰਟੇ ਅੰਦਰ ਸ਼ਰੇਆਮ ਦਿਨ ਦਿਹਾੜੇ ਗੋਲੀਆਂ ਚਲਾਉਣ ਵਾਲਿਆਂ ਨੂੰ ਨਾ ਫੜਿਆ ਗਿਆ ਤਾਂ ਜਗਰਾਓਂ ਦੇ ਸਾਰੇ ਵਪਾਰੀ ਪੁਲਿਸ ਖਿਲਾਫ ਸਖਤ ਕਦਮ ਚੁੱਕਣ ਨੂੰ ਮਜਬੂਰ ਹੋ ਜਾਣਗੇ। ਆਓ ਦੇਖਦੇ ਹਾਂ ਜਗਰਾਓਂ ਤੋਂ ਹੇਮਰਾਜ ਬੱਬਰ ਦੇ ਨਾਲ ਰਜਨੀਸ਼ ਬਾਂਸਲ ਦੀ ਰਿਪੋਰਟ।
ਹੈਗੇ ਆ ਕੋਈ ਬਹੁਤ ਜ਼ਿਆਦਾ ਵਧੀਆ ਨਹੀਂ ਹੈ, ਕਿਉਂਕਿ ਹਫਤੇ ਦੇ ਅੰਦਰ ਦੋ ਵਾਰਦਾਤਾਂ ਹੋ ਗਈਆਂ, ਜਿਹਦੇ ਵਿੱਚ ਐਂ ਲੱਗਦਾ ਵੀ ਸ਼ਾਇਦ ਇੱਥੇ ਕੋਈ ਲਾਅ ਐਂਡ ਆਰਡਰ ਬਹੁਤ ਘੱਟ ਹੈ। ਸੋ ਇੱਥੇ ਵਪਾਰੀ ਦੇ ਵਿੱਚ ਅੱਜ ਜੋ ਵਾਰਦਾਤ ਕੱਲ੍ਹ ਹੋਈ ਹੈ ਲੱਡੂ ਜੂਲਰਸ ਦੇ, ਇਹ ਐਂ ਲੱਗਦਾ ਵੀ ਸਾਰੇ ਵਪਾਰੀ ਵਰਗ, ਕਿਉਂਕਿ ਸਾਨੂੰ ਫੋਨ ਬਹੁਤ ਆਏ ਆ ਵੀ, ਕਿਉਂਕਿ ਸਾਡਾ ਜਿਹੜਾ ਮੇਨ ਕੰਮ ਹੈ ਸਾਡਾ ਕੈਸ਼ ਦਾ ਹੁੰਦਾ ਹੈਗਾ। ਸਾਨੂੰ ਇਸ ਗੱਲ ਦਾ ਬਹੁਤ, ਕੱਲ੍ਹ ਵੀ ਅਸੀਂ ਮਿਲ ਕੇ ਕਹਿ ਕੇ ਗਏ ਆ ਐਸਐਸਪੀ ਸਾਹਿਬ ਨੂੰ ਵੀ ਸਾਡੇ ਉੱਥੇ ਕੋਈ ਜ਼ਰੂਰ ਪੀਸੀਆਰ ਵਗੈਰਾ ਦਾ ਕਰੋ। ਦੇਖੋ, ਗੱਲ ਹੈ ਪੁਲਿਸ ਦਾ ਤਾਂ ਡਰ ਹੁੰਦਾ ਹੈਗਾ ਵਾ ਵੀ ਪਤਾ ਹੋਵੇ ਵੀ ਸੱਪ ਇੱਧਰ ਰਹਿੰਦਾ ਤੇ ਬੰਦਾ ਲੰਘਦਾ ਨਹੀਂ। ਸੋ ਅਸੀਂ ਅੱਜ ਵੀ ਉਹਨਾਂ ਨੂੰ ਬਹੁਤ ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਔਰ ਨਵੇਂ ਅਫਸਰ ਆਏ ਆ, ਇਹ ਕਹਿੰਦੇ ਵੀ ਥੋੜ੍ਹਾ ਜਿਹਾ ਮੈਂ ਕਰ ਰਿਹਾ, ਉਹਨੂੰ ਮੋਨੀਟਰ ਕਰ ਰਿਹਾ ਹੈਗਾ ਮੈਂ, ਔਰ ਲੱਗਦਾ ਵੀ ਕਰਨਗੇ ਵੀ, ਬਾਕੀ ਹੋਣ ਤੇ ਪਤਾ ਲੱਗੂਗਾ। ਕਹਿ ਆਸ਼ਵਾਸਨ ਪੂਰਾ ਉਹਨਾਂ ਨੇ ਦਿੱਤਾ ਹੈ, ਬਾਕੀ ਜਿੰਨੀ ਦੇਰ ਹੁੰਦਾ ਨਹੀਂ ਉਨੀ ਦੇਰ ਤਾਂ ਆਸ਼ਵਾਸਨ ਹੀ ਹੈ ਇਹ। ਸੋ
ਤੇ ਮਤਲਬ ਉਸ ਘਟਨਾ ਦੇ ਵਿੱਚ ਸਾਰੇ ਜਗਰਾਉਂ 'ਚ ਬਹੁਤ ਜ਼ਿਆਦਾ ਦਹਿਸ਼ਤ ਦਾ ਮਾਹੌਲ ਹੈ ਜੀ। ਹਰ ਇੱਕ ਵਪਾਰੀ ਜੋ ਵੀ ਕੰਮਕਾਰ ਕਰਦਾ, ਬਿਜ਼ਨਸ ਕਰਦਾ, ਹਰ ਇੱਕ ਸਾਰੇ ਸਾਰੇ ਡਰੇ ਹੋਏ ਆ ਜੀ ਵੀ ਅੱਜ ਮੇਰੇ ਤੇ ਹੋਈ ਹੈ ਤਾਂ ਕੱਲ੍ਹ ਨੂੰ ਕਿਸੇ ਹੋਰ ਤੇ ਵੀ ਹੋ ਸਕਦੀ ਹੈ।
ਵਪਾਰੀ ਸੇਫ ਨਹੀਂ ਮੰਨ ਰਹੇ ਆਪਣੇ ਆਪ ਨੂੰ?
ਆਪਣੇ ਨੂੰ ਜੇ ਮਤਲਬ ਸਿੱਧੇ ਸ਼ਰੇਆਮ ਗੋਲੀਆਂ ਚਲਾ ਕੇ ਤਾਂ ਜਿਵੇਂ ਚਲਾ ਕੇ ਗਏ ਤਾਂ ਇਹਦਾ ਮਤਲਬ ਵਪਾਰੀ ਸੇਫ ਹੈ ਹੀ ਨਹੀਂ।
ਤੇ ਜੇ ਹੁਣ ਜਲਦੀ ਨਾ ਟ੍ਰੇਸ ਹੋਏ, ਫਿਰ ਕੀ ਅੱਗੋਂ ਸਟੈਪ ਹੋਊਗਾ ਜੀ ਸਾਰਿਆਂ ਦਾ?
ਫਿਰ ਅਸੀਂ ਜੀ ਸਾਰੇ ਵਪਾਰੀ ਇਕੱਠੇ ਹੋ ਕੇ ਫਿਰ, ਹਾਂਜੀ,
ਉਹਦੇ ਬਾਰੇ ਪਲਾਨ ਕਰਾਂਗੇ।
ਪਲਾਨ ਕਰਾਂਗੇ ਉਹਦੇ ਬਾਰੇ। ਹਾਂਜੀ ਹਾਂਜੀ।
ਅਖਬਾਰ 'ਚ ਪੜ੍ਹੀ ਸੀ ਖਬਰ ਵੀ ਇਸ ਤਰ੍ਹਾਂ ਦੇ ਉਹ ਕਿ ਫਿਲਮੀ ਸਟਾਈਲ ਦੇ ਵਿੱਚ ਗੋਲੀਆਂ ਚਲਾ ਕੇ ਚਲੇ ਗਏ। ਮੈਂ ਕਿਹਾ ਚਲੋ ਕੋਈ ਇਸ ਤਰ੍ਹਾਂ ਹੋ ਗਿਆ, ਤਾਂ ਹੁਣ ਇੱਕ ਹਫ਼ਤੇ ਵਿੱਚ ਦੂਸਰੀ ਜਿਹੜੀ ਆ ਹੋਈ ਹੈ, ਜਿਹੜੀ ਇਨਸੀਡੈਂਟ ਹੋਇਆ, ਇਹਦੇ ਨਾਲ ਬੜਾ ਪੈਨਿਕ ਹੈ ਸ਼ਹਿਰ 'ਚ। ਤੇ ਇਹ ਜਿਹੜਾ ਜਗਰਾਉਂ ਜਿਹੜਾ ਬੜਾ ਪੀਸਫੁਲ ਸ਼ਹਿਰ ਹੈ, ਬਿਜ਼ਨਸ ਕਮਿਊਨਿਟੀ ਦਾ ਸ਼ਹਿਰ ਹੈ। ਹੁਣ ਅਗਲੇ ਮਹੀਨੇ ਆੜ੍ਹਤੀਆਂ ਦਾ ਸੀਜ਼ਨ ਸ਼ੁਰੂ ਹੋ ਜਾਣਾ ਕਣਕ ਦਾ, ਤੇ ਕੈਸ਼ ਦਾ ਲੈਣ ਦੇਣ ਬਹੁਤ ਹੈ। ਇਸ ਤਰ੍ਹਾਂ ਦੀ ਵਾਰਦਾਤ ਦੇਖ ਕੇ, ਇਸ ਤਰ੍ਹਾਂ ਦੀ ਵਾਤਾਵਰਨ ਦੇਖ ਕੇ ਮਨ ਨੂੰ ਬਹੁਤ ਪਰੇਸ਼ਾਨੀ ਹੋ ਰਹੀ ਹੈ ਤੇ ਲੋਕ ਬੜੇ ਡਰੇ ਹੋਏ ਹੈ। ਤੇ ਐਸਐਸਪੀ ਸਾਹਿਬ ਜਿਸ ਤਰ੍ਹਾਂ ਦੱਸ ਰਹੇ ਹੈ ਵੀ ਮੈਂ ਖੁਦ ਮੋਨੀਟਰਿੰਗ ਕਰ ਰਹੇ ਹਾਂ ਮੈਟਰ ਦੀ ਤੇ ਮੈਨੂੰ ਲੱਗਦਾ ਜਲਦੀ ਜਲਦੀ ਇਹਦਾ ਹੱਲ ਕੱਢ ਕੇ ਦੱਸਣਗੇ। 24 ਘੰਟੇ ਅੰਦਰ ਅੰਦਰ, ਮੈਂ ਤਾਂ ਚਾਹੁੰਦਾ ਵੀ 24 ਘੰਟੇ ਅੰਦਰ ਅੰਦਰ ਹੱਲ ਹੋਣਾ ਚਾਹੀਦਾ, ਨਹੀਂ ਤੇ ਪ੍ਰੈਕਟਿਸ ਜਿਹੜੀ ਹੈ ਨਾ, ਇਹ ਫਿਰ ਆਮ ਇਹ ਜਨਰਲ ਪ੍ਰੈਕਟਿਸ ਹੋ ਜਾਏਗੀ ਲੁਟੇਰਿਆਂ ਵਾਸਤੇ ਤੇ ਜਿਹੜੇ ਗਲਤ ਅਨਸਰ ਹੈ, ਤੇ ਇਸ ਚੀਜ਼ ਨੂੰ ਫੌਰਨ ਬੜਾ ਸਖਤੀ ਨਾਲ ਰੋਕਿਆ ਜਾਵੇ ਤੇ ਸਖਤ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਇਹਨਾਂ ਨੂੰ। ਠੀਕ ਹੈ, thank you.
ਪਹਿਲਾਂ ਵਾਰਦਾਤ ਹੋਈ ਔਰ ਕੱਲ ਲੱਖੇ ਵਾਲੇ ਜਿਊਲਰ ਤੇ ਹੋਈ ਹੈ। ਇਹ ਬਹੁਤ ਨਿੰਦਣਯੋਗ ਹੈ। ਇਹਦੇ ਨਾਲ ਜਗਰਾਉਂ ਦਾ ਜਿਹੜਾ ਵਪਾਰੀ ਵਰਗ ਹੈ, ਬਹੁਤ ਦਹਿਸ਼ਤ 'ਚ ਹੈ। ਇਸੇ ਸੰਬੰਧ ਦੇ ਵਿੱਚ ਹੀ ਅਸੀਂ ਅੱਜ ਐਸਐਸਪੀ ਸਾਹਿਬ ਨੂੰ ਮਿਲੇ ਸੀ। ਸਾਡੇ ਸਵਰਨ ਸੰਘ ਪਲੱਸ ਸਾਡੀ ਜਗਰਾਉਂ ਵੈਲਫੇਅਰ ਸੁਸਾਇਟੀ ਦੇ ਸਾਰੇ ਮੈਂਬਰ ਅਸੀਂ ਆਏ ਹੋਏ ਆ। ਅਸੀਂ ਐਸਐਸਪੀ ਸਾਹਿਬ ਨੂੰ ਇਹ ਦੱਸਿਆ ਵੀ ਇਹ ਜਿਹੜਾ ਹੈਗਾ, ਇਹਦੇ ਨਾਲ ਜਗਰਾਉਂ ਦੇ ਵਿੱਚ ਬਹੁਤ ਦਹਿਸ਼ਤ ਹੈ, ਵੀ ਇਹਨੂੰ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਇਹਨੂੰ ਜਲਦੀ ਹੱਲ ਕਰਾਂਗੇ ਔਰ ਅਸੀਂ ਇਹਨਾਂ ਨੂੰ ਦੱਸਿਆ ਵੀ ਜਿੱਥੇ ਜਿੱਥੇ ਵੀਕ ਪੁਆਇੰਟ ਹੈ, ਵੀ ਜਿੱਥੇ ਪੁਲਿਸ ਦੀ ਨਫਰੀ ਘੱਟ ਹੈ ਜਾਂ ਜਿੱਥੇ ਹੋਣੀ ਚਾਹੀਦੀ ਹੈ
ਪੀਸੀਆਰ ਦੀ ਵੀ ਜ਼ਰੂਰਤ ਆ ਬਹੁਤ ਜ਼ਿਆਦਾ ਦੀ ਚਾਹੀਦੀ ਰੱਖੋ।
ਪੀਪੀ, ਹਾਂ, ਉਹਨਾਂ ਦੀ ਵੀ ਪੁਲਿਸ ਦੀ ਨਫਰੀ ਵਧਾਈ ਜਾਵੇ, ਜੋ ਵੀ ਹੈ ਇਹ ਕੀਤਾ ਜਾਵੇ।
ਬਾਜ਼ਾਰ ਦੇ ਵਿੱਚ ਕਾਰ ਪਾਰਕਿੰਗ ਕਰਕੇ ਬਹੁਤ ਕੰਟਰੋਲ ਨਹੀਂ ਹੁੰਦਾ।
ਐਸਐਸਪੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਜਲਦੀ ਹੀ ਇਹ ਜਿਹੜੇ ਬੰਦੇ ਫੜ ਕੇ ਸਲਾਖਾਂ ਪਿੱਛੇ ਕਰਾਂਗੇ।
ਠੀਕ ਹੈ ਜੀ। ਸੋਨੇ ਦੇ ਰੇਟ ਵੱਧ ਰਹੇ ਆ ਜੀ। ਹੁਣ ਦੇਖੋ, ਲੱਖ ਰੁਪਏ ਦੇ ਕਰੀਬ 90,000 ਰੁਪਏ ਦੇ ਆਸ-ਪਾਸ ਹੋ ਗਿਆ। ਜੇ ਅਸੀਂ ਮਾਲ ਕੱਢਦੇ ਆ ਤਾਂ ਸਾਨੂੰ ਇਹ ਲੱਗਦਾ ਕੋਈ ਵੀ ਆ ਜਾਂਦਾ ਤਾਂ ਦਹਿਸ਼ਤ ਦਾ ਮਾਹੌਲ ਹੋ ਜਾਂਦਾ। ਕੋਈ ਦੋ ਬੰਦੇ ਇਕੱਠੇ ਹੋ ਕੇ ਆ ਜਾਣ ਜਾਂ ਕੋਈ ਅਣਪਛਾਤੇ ਜੇ ਆ ਕੇ ਕੋਈ ਸਮਾਨ ਦੇਖਣ ਲਈ ਚਾਹੇ ਆਏ ਹੋਣ, ਉਹ ਤੋਂ ਡਰ ਲੱਗਣ ਲੱਗ ਜਾਂਦਾ। ਇਹੋ ਜਿਹੀ ਇੱਕ ਵਾਰਦਾਤ ਹੁੰਦੀ ਹੈ, ਦਹਿਸ਼ਤ ਸਾਰੇ ਪੰਜਾਬ ਦੇ ਜੁਐਲਰਸ ਨੂੰ ਹੋ ਜਾਂਦੀ ਹੈ, ਕਿਉਂਕਿ ਬੜੇ ਹੌਸਲੇ ਬਹੁਤ ਬੁਲੰਦ ਹੈ ਜੀ ਇਹਨਾਂ ਦੇ। ਜਦ ਤੱਕ ਇਹ ਫੜੇ ਨਹੀਂ ਜਾਂਦੇ, ਉਦੋਂ ਤੱਕ ਮਨ ਨਹੀਂ ਟਿਕਦਾ। ਤੁਸੀਂ ਘਰੋਂ ਜਾਣ ਲੱਗੇ ਡਰਦੇ ਹੋ, ਉੱਥੋਂ ਘਰੋਂ ਆਉਣ ਲੱਗੇ ਡਰਦੇ ਹੋ ਜਾਂ ਮਾਲ ਕੱਢਣ ਲੱਗੇ ਡਰਦੇ ਹੋ। ਸੋ ਇਹੀ ਅਪੀਲ ਹੈ ਮੇਰੀ ਪੰਜਾਬ ਸਰਕਾਰ ਨੂੰ ਵੀ, ਐਸਐਸਪੀ ਸਾਹਿਬ ਨੂੰ ਵੀ, ਪੁਲਿਸ ਡਿਪਾਰਟਮੈਂਟ ਨੂੰ ਵੀ।
ਕੀ ਲੱਗਦਾ ਜਗਰਾਉਂ ਦੇ ਵਿੱਚ ਕੋਈ ਲਾਅ ਐਂਡ ਆਰਡਰ ਹੈ ਨਹੀਂ ਗਾ ਜੀ?
ਹਲੇ ਤਾਂ ਨਹੀਂ ਕੁਝ ਦਿਖਦਾ ਜੀ, ਜਿੰਨਾ ਓਪਨਲੀ ਮੇਨ ਚੌਂਕ ਦੇ ਵਿੱਚ, ਸਿਟੀ ਦੇ ਸੈਂਟਰ ਦੇ ਵਿੱਚ ਆ ਕੇ ਇੱਕ ਵਾਰਦਾਤ ਕਰਕੇ ਉਹ ਆਰਾਮ ਨਾਲ ਨਿਕਲ ਗਏ, ਤਾਂ ਹਲੇ ਲਾਅ ਐਂਡ ਆਰਡਰ ਦੀ ਕਮੀ ਲੱਗ ਰਹੀ ਹੈ ਜੀ। ਬਥੇਰੇ ਬਹੁਤ ਵੀਕ ਪੁਆਇੰਟਸ ਹੈ।
ਠੀਕ ਨੇ ਜੀ, ਕਿਉਂਕਿ ਜਗਰਾਉਂ ਦਾ ਜਿਹੜਾ ਲਾਅ ਐਂਡ ਆਰਡਰ ਹੈ, ਉਹਦੀ ਸਥਿਤੀ ਬੜੀ ਖਰਾਬ ਹੈ, ਗੋਲੀਆਂ ਚੱਲ ਰਹੀਆਂ ਦਿਨ ਦਿਹਾੜੇ। ਕੀ ਅੱਜ ਗੱਲ ਹੋਈ ਇਹਨਾਂ ਨਾਲ?
ਅੱਜ ਇਹ ਐਸਐਸਪੀ ਸਾਹਿਬ ਕੋਲੇ ਆਏ ਸੀ ਮੰਗ ਪੱਤਰ ਦੇਣ। ਕੱਲ੍ਹ ਜਿਹੜਾ ਫਾਇਰਿੰਗ ਇਨਸੀਡੈਂਟ ਹੋਇਆ ਸੀਗਾ ਜਗਰਾਉਂ ਸ਼ਹਿਰ 'ਚ, ਤੇ ਐਸਐਸਪੀ ਸਾਹਿਬ ਨੇ ਤੇ ਮੈਂ ਵੀ ਇਹਨਾਂ ਨੂੰ ਪੂਰਨ ਤੌਰ ਤੇ ਵਿਸ਼ਵਾਸ ਦਿਵਾਇਆ ਕਿ ਅਸੀਂ ਇਹ ਜਲਦ ਕੇਸ ਟਰੇਸ ਕਰਾਂਗੇ ਤੇ ਜਿਹੜੇ ਇਹ ਮਾੜੇ ਬੰਦੇ ਆ, ਫੜ ਕੇ ਇਹਨਾਂ ਨੂੰ ਅੰਦਰ ਦਿਆਂਗੇ। Thank you.
Sir, ਜਿਹੜੇ ਮਤਲਬ ਇੱਦਾਂ ਪਹਿਲਾਂ ਪਿਛਲੇ ਹਫ਼ਤੇ ਵਾਰਦਾਤ ਹੋਈ ਸੀ ਇੱਦਾਂ ਹੀ ਰਾਜੇ ਢਾਬੇ ਦੇ ਬਾਹਰ ਵੀ ਜੀ, ਤੇ ਅੱਜ ਇੱਥੇ ਵੀ ਹੋਈਆਂ ਨੇ, ਲਗਾਤਾਰ ਵਾਰਦਾਤਾਂ ਹੋ ਰਹੀਆਂ ਜੀ, ਪਰ ਟਰੇਸ ਨਹੀਂ ਹੋ ਪਾ ਰਹੇ ਬੰਦੇ ਜੀ, ਭਰੋਸਾ ਜ਼ਰੂਰ ਮਿਲ ਰਿਹਾ।
ਸਾਡੀਆਂ ਟੀਮਾਂ ਇੱਥੇ ਆਲਰੇਡੀ ਕੰਮ ਕਰ ਰਹੀਆਂ। ਜਲਦ ਤੁਹਾਨੂੰ ਟਰੇਸ ਕਰਕੇ ਅਸੀਂ ਇਹਦਾ ਬਰੀਫ ਨੋਟ ਦੇਵਾਂਗੇ।
ਠੀਕ।